ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ ਤੇ ਅੱਜ ਸ਼ੁਰੂਆਤ ਕਰਨ ਲੱਗੀ ਸੀ ਵਲੌਗ ਦੀ। ਤੇ ਇੱਧਰ ਦੇਖੋ ਜੀ, ਸਫਾਈਆਂ ਚੱਲ ਹੀ ਰਹੀਆਂ ਕਈ ਦਿਨਾਂ ਤੋਂ, ਛੋਟੇ ਛੋਟੇ ਕੰਮ ਬਹੁਤ ਸਾਰੇ ਜਿਹੜੇ ਨਿਬੇੜ ਰਹੀ ਹਾਂ। ਕੰਮ ਤਾਂ ਤੁਹਾਨੂੰ ਪਤਾ ਹੀ, ਕੁਛ ਗਰਮੀ ਦੇ ਵਿੱਚ, ਕੁਛ ਗਰਮੀ ਕਰਕੇ ਕਰਨੇ ਨੂੰ ਜੀ ਨਹੀਂ ਕਰਦਾ, ਬਸ ਜਿੰਨਾ ਹੁੰਦਾ ਥੋੜ੍ਹਾ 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 ਡੇਲੀ ਅਸੀਂ ਸਫਾਈਆਂ ਕਰ ਰਹੇ ਹਾਂ ਕਿ ਬਾਬਾ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਆਪਾਂ, ਮੈਂ ਕਿਹਾ ਚਲੋ ਸਾਰੇ ਘਰ ਨੂੰ ਸਾਫ਼ ਸੁਥਰਾ ਕਰ ਲਈਏ। ਇੱਧਰ ਫਰਿੱਜ ਸਾਫ਼ ਕਰਨ ਲੱਗੇ ਸੀ ਅੱਜ, ਅਤੇ ਤੁਹਾਨੂੰ ਪਤਾ ਹੀ ਹੈ ਫਰਿੱਜ ਵੀ ਮੈਂ ਕਿਹਾ ਚਲੋ ਸਾਫ਼, ਕਿਉਂਕਿ ਗਰਮੀ ਬਹੁਤ ਹੈ ਅਤੇ ਬਰਫ਼ ਬੁਰਫ ਵੀ ਜਮਾਣੀ ਪੈਂਦੀ। ਉੱਧਰ ਵੱਡਾ ਫਰਿੱਜ ਠੀਕ ਕਰਵਾਇਆ ਸੀਗਾ ਅਤੇ ਉਹਦੇ 'ਚ ਵੀ ਬਰਫ਼ ਬੁਰਫ ਜਮਾਣੀ ਪੈਂਦੀ ਹੈ। ਅਤੇ ਵੀ ਕੋਈ ਵੀ ਪ੍ਰੋਗਰਾਮ ਹੋਵੇ ਤਾਂ ਸਮਾਨ ਤੁਹਾਨੂੰ ਪਤਾ ਇੰਨਾ ਹੋ ਜਾਂਦਾ ਨਾ ਕਿ ਬਸ ਗਰਮੀ 'ਚ ਬਚਾਉਣਾ ਭਾਰੀ ਹੋ ਜਾਂਦਾ। ਅਤੇ ਲਓ ਜੀ, ਇੱਧਰ ਫਰਿੱਜ ਸਾਫ਼ ਕਰਤਾ ਸੀ, ਮੈਂ ਕਿਹਾ ਚਲੋ ਸ਼ੀਸ਼ੇ ਲਾ ਦਿੰਦੇ ਹਾਂ, ਬਾਕੀ ਸਮਾਨ ਕੱਢਿਆ ਸੀ, ਮੈਂ ਕਿਹਾ ਚਲੋ ਨਾਲੇ ਘਿਓ ਬਣਾ ਲਾਂਗੀ, ਮੱਖਣ ਵਗੈਰਾ, ਮਲਾਈ ਵਗੈਰਾ, ਜਿਵੇਂ ਫਰਿੱਜ 'ਚ ਇਕੱਠਾ ਕਰੀ ਜਾਈਦਾ, ਆਪਣਾ ਜਿਹੜਾ ਕੰਮ ਨਿਬੜਦਾ ਬਸ ਉਹੀ ਨਿਬੇੜਦਾ। ਅਤੇ ਮੈਂ ਕਿਹਾ ਦੇਖ ਲਾਂ ਸਾਰਾ ਅੱਜ ਸਾਫ਼ ਸੁਥਰਾ ਕਰ ਦਿੰਦੇ, ਅੱਜ ਬਿਲ ਫਰਿੱਜ ਦੀ ਕਰ ਲਈਏ ਕਲੀਨਿੰਗ ਚੰਗੀ ਤਰ੍ਹਾਂ। ਅਤੇ ਇੱਧਰ ਗਮਲੇ ਵਗੈਰਾ ਪਹਿਲਾਂ ਸੈੱਟ ਕੀਤੇ ਸੀ, ਛੋਟੇ ਛੋਟੇ ਕੰਮ ਮੈਂ ਕਿਹਾ ਨਿਬੇੜ ਲਈਏ। ਅਤੇ ਬਾਕੀ ਸੁਰਜੀਤ ਸਿਸਟਰ, ਅੱਛਾ ਅੱਖਾਂ ਦਾ ਆਪਣਾ ਧਿਆਨ ਰੱਖਿਓ, ਬਹੁਤ ਸਾਰਾ ਧੰਨਵਾਦ ਤੁਹਾਡਾ, ਬਹੁਤ ਅੱਛਾ ਲੱਗਿਆ। ਬੜੀਆਂ ਅੱਛੀਆਂ ਭੈਣਾਂ ਭੈਣਾਂ ਇੱਕ ਨਹੀਂ ਸੁਰਜੀਤ ਸਿਸਟਰ ਹੈ। ਸੁਰਜੀਤ, ਤੁਸੀਂ ਦੱਸਿਓ ਮੈਨੂੰ ਕਿੱਥੋਂ ਸਿਸਟਰ ਤੁਸੀਂ?
ਤੇ ਲਓ ਗਾਇਜ਼, ਇੱਧਰ ਕਰ ਲਈਏ ਕੰਮ। ਅੱਜ ਬਿਲਕੁਲ ਵੀ ਟਾਈਮ ਨਹੀਂ ਹੈਗਾ ਸਾਡੇ ਕੋਲ। ਆਪਾਂ ਹੁਣ ਮੈਂ ਸੋਚਿਆ ਵੀ ਚਲੋ ਇੱਥੇ ਚੁੱਲ੍ਹੇ ਤੇ ਹੀ ਕੀ ਅੱਗ ਬਾਲਣੀ ਹੈ, ਚੁੱਲ੍ਹੇ ਤੇ ਹੋਰ ਕੰਮ ਹੋ ਜਾਣਗੇ। ਤੇ ਆਪਾਂ ਇੱਧਰ ਦੁੱਧ ਦਾ ਧਰ ਦਈਏ ਆਪਣਾ, ਉਬਾਲ ਵਗੈਰਾ ਦੇ ਕੇ ਰੱਖ ਦਈਏ। ਤੇ ਨਾ ਦਹੀਂ ਵੀ ਜਮਾਣਾ ਪੈਣਾ ਸਾਨੂੰ, ਪਨੀਰ ਵੀ ਬਣਾਉਣਾ ਪੈਣਾ, ਇਸ ਕਰਕੇ ਨਾ ਤੇ ਅੱਜ ਮੱਖਣ ਬਣਾ ਰਹੀ ਹਾਂ ਮੈਂ ਅੰਦਰ ਹੀ, ਮੱਖਣ ਦਾ ਸੌਰੀ ਘਿਓ। ਤੇ ਲਓ ਜੀ, ਇੱਧਰ ਕਰ ਲਈਏ ਆਪਾਂ ਫਟਾਫਟ ਕੰਮ, ਕਿਉਂਕਿ ਬਹੁਤ ਜਲਦੀ ਕੰਮ ਨਿਬੇੜਨੇ। ਕੰਮ ਵੀ ਅੱਜ ਬਹੁਤ ਸਾਰੇ ਆ, ਕਿਉਂਕਿ ਸਾਡਾ ਕੱਲ ਨੂੰ ਪਾਠ ਹੈ, ਠੀਕ ਹੈ ਜੀ। ਤੇ ਅੱਜ ਬਹੁਤ ਸਾਰੇ ਐਸੇ ਕੰਮ ਹੈ ਜਿਹੜੇ ਆਪਾਂ ਜਲਦੀ ਜਲਦੀ ਕਰਨੇ ਆ। ਤੁਹਾਨੂੰ ਪਤਾ ਹੀ ਹੈ, ਜਿੰਨੇ ਮਰਜ਼ੀ ਕੰਮ ਕਰ ਲਓ, ਛੋਟੇ ਛੋਟੇ ਕੰਮ ਸਾਡੇ ਬਹੁਤ ਰਹਿ ਜਾਂਦੇ। ਤੇ ਫਿਰ ਹਰਜਸ ਨੇ ਆ ਜਾਣਾ, ਫਿਰ ਹਰਜਸ ਕਰਕੇ ਬਹੁਤ ਸਾਰੇ ਕੰਮ ਤੁਹਾਨੂੰ ਪਤਾ ਵਿੱਚ ਹੀ ਰੁਕ ਜਾਂਦੇ ਆ। ਅੱਜ ਹਰਜਸ ਆ ਜਾਏਗਾ, ਸਾਡਾ ਲੜਾਕੂ ਮੁੰਡਾ।
ਔਰ ਗਰਮੀ ਨੇ ਸੱਚੀ ਤੋਬਾ ਕਰਤੀ, ਬਹੁਤ ਗਰਮੀ। ਬਾਬਾ ਜੀ ਅਰਦਾਸ ਕਰ ਦੋ ਕਿ ਸਾਡੇ ਮੀਂਹ ਹੋ ਜੇ, ਠੰਡਾ ਜੀ, ਥੋੜਾ ਠੰਡਾ ਮੌਸਮ ਹੋ ਜੇ। ਤੇ ਉਧਰੋਂ ਸਾਡੀਆਂ ਜੀਰੀਆਂ ਲੱਗ ਰਹੀਆਂ ਤੇ ਪਾਣੀ ਦੀ ਇੰਨੀ ਦਿੱਕਤ ਕਿੱਲਤ ਆ ਗਈ, ਦੇਖ ਲਓ। ਤਾਂ ਹੀ ਕਹਿ ਦਿੰਦੇ ਨਾ ਸਾਨੂੰ ਪਾਣੀ ਬਚਾਉਣਾ ਚਾਹੀਦਾ, ਆਪਾਂ ਲੋਕ ਮੰਨਦੇ ਨਹੀਂ ਨਾ ਇਹਨਾਂ ਚੀਜ਼ਾਂ ਨੂੰ। ਪਾਣੀ ਬਹੁਤ ਜ਼ਰੂਰੀ ਹੈ, ਬਚਾਉਣਾ ਚਾਹੀਦਾ ਸਾਨੂੰ। ਮੇਰੇ ਨੋਹ 'ਚ ਹੀ ਵੱਜ ਗਿਆ। ਤੇ ਲਓ ਜੀ, ਇੱਧਰ ਸੀਗਾ ਥੋੜੀ ਜਿਹੀ ਮਲਾਈ ਪਈ ਸੀਗੀ, ਮੈਂ ਕਿਹਾ ਇਹਦਾ ਵੀ ਮੱਖਣ ਕੱਢ ਲਈਏ ਤੇ ਇਹ ਵੀ ਸਾਡਾ ਕੰਮ ਹੋ ਜਾਏਗਾ। ਕੁਛ ਤਾਂ ਅਸੀਂ ਫਰਿੱਜ ਵਿਹਲਾ ਕੀਤਾ, ਫਰਿੱਜ ਦੀ ਕਰ ਲਈ ਸਫਾਈ, ਮਧਾਣੀ ਨਹੀਂ ਹੈਗੀ। ਤੇ ਇੱਧਰ ਧਰ ਦਾਂਗੇ ਅਸੀਂ ਆਪਣੇ ਹਾਲੇ ਛੋਲੇ ਉਬਾਲਨੇ ਨੇ, ਤੇ ਅੱਜ ਆਪਣੇ ਗੈ- ਚੁੱਲ੍ਹੇ ਤੇ ਧਰ ਦਾਂਗੀ ਮੈਂ ਛੋਲੇ ਉਬਲਣੇ, ਤਦ ਤੱਕ ਮੈਂ ਰਸੋਈ ਦਾ ਕੰਮ ਨਿਬੜ ਜਾਏਗਾ। ਇੱਧਰ ਪਨੀਰ ਬਣਾਉਣਾ ਹਾਲੇ, ਪਤਾ ਨਹੀਂ ਲਾਈਟ ਵੀ ਹੈਗੀ ਕਿ ਨਹੀਂ ਹੁਣ।
ਹੈਗੀ।
ਹਰ ਗਰਮੀ, ਸੱਚੀ ਗਰਮੀ 'ਚ ਨਾ ਕੰਮ ਕਰਨੇ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ, ਇਹਦੇ ਦਿਮਾਗ 'ਚ ਹੀ ਰਹਿ ਜਾਂਦੀ ਹੈ। ਤੇ ਤੁਹਾਨੂੰ ਪਤਾ ਹੈ ਕਿ ਵੀਡੀਓ ਬਣਾਉਣੀ, ਐਡਿਟ ਕਰਨੀ ਤੇ ਪਬਲਿਕ ਕਰਨੀ, ਸਾਰਾ ਕੁਝ ਕਰਨਾ ਬੜਾ ਔਖਾ ਲੱਗਦਾ। ਵਲੌਗ ਬਣਾਉਣਾ ਸੌਖਾ ਨਹੀਂ ਹੁੰਦਾ ਜੀ। ਤੇ ਫਿਰ ਵੀ ਤੁਸੀਂ ਕਮੈਂਟ ਕਰਦੇ ਹੋਏ ਤੇ ਲਾਈਕ ਕਰਦੇ ਹੋਏ ਇੰਨੀ ਕੰਜੂਸੀ ਨਾ ਕਰਿਆ ਕਰੋ। ਸਾਨੂੰ ਦੇਖੋ ਅਸੀਂ ਕਿੰਨੀ ਮਿਹਨਤ ਕਰਦੇ ਹਾਂ, ਤੇ ਤੁਸੀਂ ਥੋੜੀ ਜਿਹੀ ਇੱਕ ਵੀਡੀਓ ਲਾਈਕ ਕਰਨਾ ਤੇ ਇੱਕ ਉਹ ਕਰਨਾ ਵੀ ਤੁਸੀਂ ਦੇਖ ਲਓ ਕਿੰਨਾ ਸੋਚਦੇ ਹੋ। ਨਾ ਸੋਚਿਆ ਕਰੋ, ਥੋੜਾ ਜਿਹਾ ਪਿਆਰ ਦਿਖਾ ਦਿਆ ਕਰੋ।
ਕੰਮ ਕਰਦੇ ਕੰਮ ਕਰਦੇ ਹੋਏ ਇੱਕ ਹੱਥ 'ਚ ਫੋਨ ਹੁੰਦਾ, ਦੂਜੇ ਹੱਥ ਨਾਲ ਕੰਮ ਕਰਨਾ।
ਹਾਂ, ਨਹੀਂ ਅਮਰਤ ਖੈਰ ਮੇਰੀ ਅਬ ਤੋਂ ਵੀਡੀਓ ਬਣਾ ਦਿੰਦੀ ਹੈ ਬਈ। ਜਦੋਂ ਵੀਡੀਓ ਅਮਰਤ ਨਹੀਂ ਹੁੰਦੀ ਫਿਰ ਮੈਨੂੰ ਬੜੀ ਮੁਸ਼ਕਲ ਹੁੰਦੀ ਹੈ। ਤੇ ਇੱਧਰ ਬਣਾ ਲਈ ਆਪਾਂ ਪਨੀਰ। ਇਹ ਮੈਂ ਹਮੇਸ਼ਾ, ਤੁਹਾਨੂੰ ਪਤਾ ਹੀ ਹੈ ਨਾ ਕਿ ਮੈਂ ਸਿਰਕਾ ਹੀ ਪਾ ਕੇ ਬਣਾਉਂਦੀ, ਮੈਨੂੰ ਸਿਰਕਾ ਪਾ ਕੇ ਵਧੀਆ ਲੱਗਦਾ ਪਨੀਰ ਬਣਾਉਣਾ। ਕੁਛ ਤਾਂ ਦਹੀਂ ਵਾਲਾ ਹੀ ਸੀਗਾ ਪਤੀਲਾ, ਇੱਦਾਂ ਹੀ ਮੈਂ ਕਿਹਾ ਚੱਲ। ਤੇ ਕੋਸ਼ਿਸ਼ ਮੇਰੀ ਇਹੀ ਹੋਏਗੀ ਕਿ ਜੋ ਕੰਮ ਕਰਾਂਗੇ, ਜੋ ਪਾਠ ਦਾ ਵੀ ਸਾਰਾ ਕੁਝ ਹੋਏਗਾ, ਛੋਟੇ ਛੋਟੇ ਕੰਮ ਤੁਹਾਡੇ ਨਾਲ, ਛੋਟੇ ਛੋਟੇ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਾਂ। ਕੋਸ਼ਿਸ਼ ਤਾਂ ਇਹੀ ਹੁੰਦੀ ਹੈ, ਪਰ ਕੀ ਕਰੀਏ ਜੀ, ਵਿੱਚ ਵਿੱਚ ਐਸਾ ਕੰਮ ਹੁੰਦੇ ਨੇ ਕਿ ਸਾਨੂੰ ਬਹੁਤ ਜਲਦਬਾਜ਼ੀ ਹੁੰਦੀ ਹੈ। ਘਰਦਿਆਂ ਤੋਂ ਡਾਂਟ ਬਹੁਤ ਪੈਂਦੀ ਹੈ ਸਾਨੂੰ, ਤੁਹਾਨੂੰ ਪਤਾ ਉਹਨਾਂ ਨੂੰ ਇੱਦਾਂ ਹੁੰਦਾ ਤੁਸੀਂ ਕੰਮ ਆਪਣੀ ਵੀਡੀਓ ਬਣਾਉਂਦੀਆਂ ਜੇ, ਔਰ ਦੇਖ ਲਓ ਕਿੰਨੇ ਕੰਮ ਵੀ ਕਰਨੇ ਪੈਂਦੇ ਆ, ਐਵੇਂ ਸਾਨੂੰ ਡਾਂਟ ਵੀ ਖਾਣੀ ਪੈਂਦੀ ਹੈ। ਔਰ ਛੋਟੇ ਛੋਟੇ ਕੰਮ ਤੁਹਾਨੂੰ ਪਤਾ ਹੀ ਹੈ ਕਿੰਨੇ ਹੋ ਜਾਂਦੇ ਆ। ਦੇਖ ਲਓ ਇੱਧਰ ਬਣ ਗਿਆ ਘਿਓ। ਇੱਕ ਗੱਲ ਹੈ ਬਸ, ਗੈਸ ਤੇ ਕੰਮ ਕਰੋ ਤੇ ਫਟਾਫਟ ਬਹੁਤ ਹੋ ਜਾਂਦੇ ਆ, ਚੁੱਲ੍ਹੇ ਤੇ ਕੰਮ ਕਰਨੇ ਬਸ ਤੁਹਾਡਾ ਸਾਨੂੰ ਆਣਾ ਜਾਣਾ ਮੁਸ਼ਕਲ ਲੱਗਦਾ ਉੱਧਰ। ਤੇ ਲਓ ਜੀ, ਆਹ ਦੇਖੋ ਜੀ, ਇੱਧਰ ਬਣ ਗਿਆ ਸਾਡਾ ਪਨੀਰ। ਇੱਦਾਂ ਬਣ ਜਾਂਦਾ ਪਨੀਰ। ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ, ਫਿਰ ਇਹਨੂੰ ਕਰਾਂਗੇ। ਉੱਧਰ ਸਾਡਾ ਬਣ ਜਾਏਗਾ ਮੱਖਣ।
ਵੇਖ ਵੀ ਲਈਏ ਕਿਉਂਕਿ ਥੋੜ੍ਹਾ ਹੀ ਟਾਈਮ ਲੱਗੇਗਾ। ਆਹ ਲਓ ਜੀ, ਮੱਖਣ ਵੀ ਆ ਹੀ ਗਿਆ ਸਾਡਾ, ਦਿਖਾ ਦਈਏ ਜੀ ਤੁਹਾਨੂੰ। ਆਹ ਲਓ, ਆਹ ਦੇਖ ਲਓ ਫਟਾਫਟ, ਅੱਜ ਕੱਲ੍ਹ ਗਰਮੀ ਹੈ ਨਾ, ਤੇ ਠੰਡਾ ਪਾਣੀ ਪਾਉਣ ਦਾ ਬਿਲਕੁਲ ਨਾਲ ਦੀ ਨਾਲ ਮੱਖਣ ਆ ਜਾਂਦਾ ਹੈ। ਇਹ ਸੁੱਖ ਹੈ ਬਸ। ਸਰਦੀਆਂ ਦੇ ਵਿੱਚ ਬੜੀ ਦਿੱਕਤ ਆਉਂਦੀ ਕਿਉਂਕਿ ਗਰਮ ਪਾਣੀ ਪਾਉਣਾ ਪੈਂਦਾ ਨਾ। ਤੇ ਬਾਕੀ ਜੋ ਜੋ ਕੰਮ ਕਰਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਹਾਲੇ ਦੇਖ ਲਓ ਨਾਸ਼ਤਾ ਨਹੀਂ ਬਣਿਆ, ਸਰਦਾਰ ਜੀ ਖੇਤਾਂ ਚੋਂ ਆ ਗਏ ਨੇ ਖੇਤ ਵਾਹ ਕੇ, ਤੇ ਆਪਾਂ ਬਣਾ ਲਈਏ ਹੁਣ ਆਪਣਾ ਨਾਸ਼ਤਾ ਜੀ। ਗੈਸ ਕਰੀਏ ਆਪਣੀ ਵਿਹਲੀ, ਬਸ ਪਨੀਰ ਨਿਕਲ ਗਿਆ, ਘਿਓ ਬਣ ਗਿਆ, ਦੁੱਧ ਨੂੰ ਉਬਾਲਾ ਦੇ ਕੇ ਹੁਣ ਕਰਦੇ ਹਾਂ ਕੰਮ। ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ, ਠੀਕ ਹੈ ਜੀ। ਤੇ ਲਓ ਗਾਇਜ਼, ਅੱਜ ਸਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ, ਬਹੁਤ ਜਲਦੀ ਹੈ ਸਾਨੂੰ, ਇਸ ਕਰਕੇ ਆਪਾਂ ਕਰਨ ਲੱਗੇ ਹਾਂ ਫਟਾਫਟ। ਅੱਜ ਦੇਖ ਲਓ ਕੁੱਕਰ ਸੀਗਾ, ਇਹ ਸਪੈਸ਼ਲ ਕਾਲਾ ਕੁੱਕਰ ਚੁੱਲ੍ਹੇ ਦਾ ਬਣਾਇਆ ਹੋਇਆ ਮੈਂ। ਜਦੋਂ ਕਦੀ ਬਹੁਤ ਜ਼ਿਆਦਾ ਸਾਨੂੰ ਐਮਰਜੈਂਸੀ ਹੋਵੇ ਨਾ, ਜਲਦੀ ਹੁੰਦੀ ਹੈ, ਤੇ ਫਿਰ ਅਸੀਂ ਕੁੱਕਰ ਦੇ ਵਿੱਚ ਉਬਾਲ ਲੈਂਦੇ ਹਾਂ। ਤੇ ਜਿਵੇਂ ਛੋਲੇ ਭਿਗੋਏ ਸੀ ਨਾ, ਤੇ ਇਹ ਵਾਲਾ ਪਾਣੀ ਮੈਂ ਪਤਾ ਆਪਣੇ ਬੂਟਿਆਂ 'ਚ ਯੂਜ਼ ਕਰਦੀ ਹਾਂ, ਮੈਂ ਕਦੀ ਵੀ ਪਾਣੀ ਵੇਸਟ ਨਹੀਂ ਕਰਦੀ ਇਹ ਵਾਲਾ। ਤੁਸੀਂ ਵੀ ਜੇਕਰ ਛੋਲੇ ਚਾਵਲਾਂ ਦਾ ਪਾਣੀ ਜਾਂ ਦਾਲ ਦਾ ਪਾਣੀ ਹੁੰਦਾ ਨਾ, ਤੇ ਆਪਣੇ ਬੂਟਿਆਂ ਨੂੰ ਪਾਇਆ ਕਰੋ, ਬਹੁਤ ਵਧੀਆ ਹੁੰਦਾ ਹੈ, ਮਤਲਬ ਬਹੁਤ ਅੱਛਾ ਹੁੰਦਾ ਹੈ ਪਾਣੀ, ਠੀਕ ਹੈ ਜੀ। ਇੱਧਰ ਆਪਾਂ ਉਬਾਲ ਲੈਂਦੇ ਆਪਣੇ ਛੋਲੇ ਜੀ। ਇਹ ਮੈਂ ਛੋਲੇ ਧੋ ਲਏ ਸੀਗੇ ਪਹਿਲਾਂ, ਵੈਸੇ ਮੈਂ ਰਾਤੀ ਵੀ ਭਿਗੋਤੇ ਸੀਗੇ, ਅੱਜ ਮੈਨੂੰ ਸੀਗਾ ਮੈਂ ਵਹਿਮ ਜਿਹਾ, ਮੈਂ ਕਿਹਾ ਚਲੋ ਧੋ ਕੇ ਕਰਦੀ ਹਾਂ। ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ, ਆਪਾਂ ਧਰਦੇ ਹਾਂ ਹੁਣ ਚੁੱਲ੍ਹੇ ਤੇ ਛੋਲੇ ਉਬਲਣੇ। ਬਾਕੀ ਹੋਰ ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਸਾਨੂੰ ਜਲਦੀ ਜਲਦੀ ਕਰਨੇ ਪੈ ਰਹੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਫਿਰ ਟਾਈਮ ਦੀ ਬੱਚਤ ਬਹੁਤ ਜ਼ਰੂਰੀ ਹੈ। ਵਾਹਿਗੁਰੂ। ਤੇ ਲਓ ਗਾਇਸ, ਇੱਧਰ ਪਾ ਲਈਏ ਅਸੀਂ ਆਪਣਾ ਨਮਕ। ਮੈਂ ਨਾ ਛੋਲੇ ਉਬਲਣ ਤੋਂ ਪਹਿਲਾਂ ਹੀ ਨਮਕ ਪਾ ਦਿੰਦੀ ਹੁੰਦੀ। ਜੇਕਰ ਤੁਹਾਡੇ ਛੋਲੇ ਤੁਹਾਨੂੰ ਲੱਗਦੇ ਨੇ ਵੀ ਜਲਦੀ ਨਹੀਂ ਉਬਲਦੇ, ਇੱਕ ਚੁਟਕੀ ਨਾ ਤੁਸੀਂ ਮਿੱਠਾ ਸੋਡਾ ਲਾ ਦਿਆ ਕਰੋ, ਬਹੁਤ ਜਲਦੀ ਸਾਡੇ ਛੋਲੇ ਉਬਲ ਜਾਂਦੇ ਆ। ਜਿਵੇਂ ਰਾਜਮਾ ਹੋਏ, ਛੋਲੇ ਹੋਏ, ਅਸੀਂ ਤਾਂ ਇੱਦਾਂ ਹੀ ਉਬਾਲ ਲੈਂਦੇ ਹੁੰਦੇ ਆ। ਆਪਾਂ ਧਰਦੇ ਹਾਂ ਜੀ ਹੁਣ ਕੁੱਕਰ ਆਪਣੇ ਚੁੱਲ੍ਹੇ ਤੇ।
ਬਹਿ ਕੇ ਗੱਲ ਕੀਤੀ ਤੁਸੀਂ ਉਹਨਾਂ ਨੂੰ, ਬਹਿ ਕੇ ਗੱਲ ਕੀਤੀ, ਤੂੰ ਇੱਧਰ ਲੈਂਦਾ ਸੀ, ਮੈਂ ਉੱਧਰ ਲੈਂਦਾ।
ਤੇ ਲਓ ਜੀ, ਇੱਧਰ ਮੈਂ ਛੋਲੇ ਉਬਲਣੇ ਧਰ ਆਈ ਸੀ ਚੁੱਲ੍ਹੇ 'ਤੇ ਫਟਾਫਟ। ਮੈਂ ਕਿਹਾ ਚਲੋ ਚੁੱਲ੍ਹੇ 'ਤੇ ਉਬਲ ਜਾਣਗੇ। ਇੱਧਰ ਮੈਂ ਕਿਉਂਕਿ ਗੈਸ ਬਿਲਕੁਲ ਵੀ ਫਰੀ ਨਹੀਂ ਸੀਗੀ, ਤੁਹਾਨੂੰ ਪਤਾ ਹੀ ਹੈ ਤਿੰਨੋਂ ਗੈਸਾਂ ਅੱਜ ਬੜੀਆਂ ਬਿਜ਼ੀ ਹੋਈਆਂ ਪਈਆਂ। ਅਤੇ ਇੱਧਰ ਮੈਂ ਮੱਖਣ ਕੱਢ ਲਿਆ ਸੀਗਾ ਪਹਿਲਾਂ। ਮੱਖਣ ਮੈਂ ਘਿਓ ਬਣਾ ਤਾ ਸੀਗਾ, ਕਿਉਂਕਿ ਘਿਓ ਬਣਿਆ ਪਿਛ ਪੁਰਾਣਾ ਮੱਖਣ ਜਦੋਂ ਮੈਂ ਹੁੰਦਾ ਨਾ ਤਾਂ ਉਹਦਾ ਘਿਓ ਬਣਾਉਂਦੀ, ਨਵਾਂ ਤਾਜ਼ਾ ਆਪਾਂ ਫਿਰ ਯੂਜ਼ ਕਰ ਲੈਂਦੇ ਹਾਂ, ਕਿਉਂਕਿ ਮਹਿਕ ਜਿਹੀ ਹੋ ਜਾਂਦੀ ਕਈ ਵਾਰੀ, ਹੈ ਨਾ। ਅਤੇ ਆਹ ਦੇਖ ਲਓ ਗਰਮੀ ਦੀ ਵਜ੍ਹਾ ਨਾਲ ਕਿਵੇਂ ਮੱਖਣ ਵੀ ਅੱਜ ਕੱਲ੍ਹ ਪਿਘਲਿਆ ਪਿਘਲਿਆ ਬਿਲਕੁਲ ਨਿਕਲਦਾ ਪਿਆ, ਬਿਲਕੁਲ ਨਹੀਂ ਵਧੀਆ ਨਿਕਲਦਾ। ਗਰਮੀ ਇੰਨੀ ਹੈ, ਗਰਮੀ ਨੇ ਤਾਂ ਬਸ ਤੋਬਾ ਕਰ ਦਿੱਤੀ। ਛੋਟੇ ਛੋਟੇ ਕੰਮ ਤੇ ਬਾਕੀ ਭੈਣਾਂ ਦਾ ਬਹੁਤ ਸਾਰਾ ਪਿਆਰ ਮਿਲਦਾ ਮੈਨੂੰ, ਸ਼ੁਕਰੀਆ।
ਤੇ ਲਓ ਜੀ, ਇੱਧਰ ਆਪਾਂ ਕਰ ਲਈਏ ਹੁਣ ਸੌਰੀ ਪਨੀਰ ਵੀ ਬਣਾ ਲਈਏ।
ਤੇ ਪਨੀਰ ਜਦੋਂ ਕਦੀ ਕੱਢੋ ਨਾ ਆਪਾਂ ਕੋਟਨ ਦੇ ਕੱਪੜੇ 'ਚ ਵਧੀਆ ਤਰੀਕੇ ਨਾਲ ਨਿਕਲਦਾ, ਫਿਰ ਇਹਨੂੰ ਦਾਬ ਦੇ ਲਓ ਨਾ, ਬਹੁਤ ਸੋਹਣਾ ਵਧੀਆ ਟੁਕੜੀਆਂ ਵਾਂਗੂ ਪਨੀਰ ਬਣ ਜਾਂਦਾ ਅਤੇ ਸੌਖਾ ਵੀ ਬਣ ਜਾਂਦਾ। ਕਿਉਂਕਿ ਮੈਂ ਕਿਹਾ ਚਲੋ ਥੋੜ੍ਹਾ ਥੋੜ੍ਹਾ ਇਕੱਠਾ ਕਰ ਲਿਆ ਕੁਛ ਬਾਬਾ ਜੀ।
ਤੇ ਲਓ ਜੀ, ਇੱਧਰ ਆਪਾਂ ਆਪਣੇ ਪਨੀਰ ਨੂੰ ਦਾਬ ਦੇ ਦਈਏ, ਜਿੰਨਾ ਕੁ ਬਣਦਾ ਕੁਛ ਕੱਲ੍ਹ ਬਣਾ ਲਾਂਗੇ। ਥੋੜ੍ਹਾ ਥੋੜ੍ਹਾ ਨਾ ਵਿੱਚ ਛੋਲਿਆਂ ਦੇ ਪੈ ਜਾਏਗਾ, ਬਸ ਤਾਂ ਕਰਕੇ ਮੈਂ ਬਣਾ ਰਹੀ ਸੀ। ਮੈਂ ਕਿਹਾ ਥੋੜ੍ਹਾ ਥੋੜ੍ਹਾ ਆਪਣਾ ਘਰ ਦਾ ਬਣਾ ਲਈਏ, ਕੁਛ ਆਪਣਾ ਮੁੱਲ ਦਾ ਹੋ ਜਾਏਗਾ। ਥੋੜ੍ਹਾ ਮੁੱਲ ਦਾ ਪਨੀਰ ਜਿਹੜਾ ਹੁੰਦਾ ਨਾ, ਵਧੀਆ ਨਹੀਂ ਹੁੰਦਾ। ਲਓ ਜੀ, ਇੱਧਰ ਗੁੰਨ ਲਾਂਗੇ ਆਪਾਂ ਆਪਣਾ ਆਟਾ, ਫਟਾਫਟ ਆਟਾ ਗੁੰਨਣਾ ਹੁਣ ਮੈਂ। ਅੱਜ ਤਾਂ ਮੈਨੂੰ ਇੰਨੀ ਜਲਦੀ ਹੈ ਨਾ, ਬਸ ਪੁੱਛੋ ਨਾ ਕਿ ਇੰਨੀ ਫੁਰਤੀਲੀ ਨਾਲ ਕੰਮ ਕਰਨਾ ਪੈਣਾ ਕਿ ਬਸ ਇੱਕ ਤਾਂ ਗਰਮੀ, ਫੇਰ ਵਾਰ-ਵਾਰ ਗਰਮੀ ਗਰਮੀ ਖਾ ਗਈ ਗਰਮੀ ਸਾਨੂੰ। ਹਾਲੇ ਘਿਓ ਪੁਣਨਾ, ਘਿਓ ਪੁਣ ਲਾਂਗੇ ਫਟਾਫਟ, ਜਿਹੜਾ ਕੰਮ ਨਿਬੜ ਜਾਵੇ ਠੀਕ। ਤੇ ਲਓ ਜੀ, ਇੱਧਰ ਗੁੰਨ ਗਿਆ ਆਟਾ। ਹੁਣ ਆਪਾਂ ਫਟਾਫਟ ਆਪਣਾ ਪਹਿਲਾਂ ਘਿਓ ਪੁਣ ਲੈਂਦੇ ਆ। ਪਹਿਲਾਂ ਨਾ ਮੈਂ ਗੜਵੀ 'ਚ ਪੁਣ ਦੂੰਗੀ, ਫਿਰ ਇਹਨੂੰ ਮੈਂ ਕੱਢ ਲੂੰਗੀ। ਘਿਓ ਬਣ ਚੁੱਕਿਆ ਸਾਡਾ, ਤੇ ਉਸ ਤੋਂ ਬਾਅਦ ਫਿਰ ਆਪਾਂ ਆਪਣੇ ਭਾਂਡੇ 'ਚ ਪਾ ਲਾਂਗੇ। ਇਹ ਵੀ ਇੱਕ ਬੜਾ ਵੱਡਾ ਕੰਮ ਹੈ ਜੀ, ਇਹ ਵੀ ਹੋ ਜਾਏਗਾ ਫਿਰ। ਬਸ ਅੱਜ ਤਾਂ ਦੇਖ ਲਓ, ਦੋ ਹੱਥ ਤੇ ਦੋ ਪੈਰ ਲੱਗ ਚੁੱਕੇ ਨੇ ਸਾਨੂੰ। ਫੁਰਤੀਲੀ ਨਾਲ ਕੰਮ ਕਰਾਂਗੇ ਨਾ ਤਦੇ ਕੰਮ ਹੋਣਾ, ਨਹੀਂ ਤੇ ਸਾਡਾ ਕੰਮ ਲਟਕਦਾ ਰਹਿਣਾ। ਜਦੋਂ ਕੋਈ ਆ ਜਾਏ ਨਾ ਫਿਰ ਮਹਿਮਾਨ ਵਗੈਰਾ, ਫਿਰ ਕੰਮ ਨਹੀਂ ਹੁੰਦਾ ਹੈਗਾ, ਬਸ ਇਹ ਹੋ ਜਾਂਦਾ। ਲਓ ਜੀ, ਠੰਡੀ ਹੋ ਗਈ ਕੜਾਈ ਵੀ। ਲਓ ਜੀ, ਇੱਧਰ ਬਣ ਗਿਆ ਸਾਡਾ ਘਿਓ ਵੀ। ਅੱਜ ਇਹ ਵੀ ਬੜਾ ਮੇਰੇ ਦਿਮਾਗ ਤੇ ਹੁੰਦਾ ਵੀ ਇਹ ਵੀ ਕੰਮ ਹੋ ਜਾਵੇ ਇੱਕ ਵਾਰੀ। ਔਰ ਗਾਇਸ, ਜਿੱਦਾਂ ਇੱਦਾਂ ਦਾ ਤੁਹਾਡਾ ਬਚ ਜਾਂਦਾ ਹੁੰਦਾ ਨਾ, ਇਹਦੇ 'ਚ ਠੰਡਾ ਪਾਣੀ ਪਾ ਦਿਓ, ਠੀਕ ਹੈ? ਜਿਹੜਾ ਥੋੜ੍ਹਾ ਬਹੁਤ ਘਿਓ ਹੁੰਦਾ ਨਾ, ਆ ਦੇਖੋ, ਪਾਣੀ ਪਾ ਕੇ ਨਾ ਠੰਡਾ ਪਾ ਦਿਓ, ਤੇ ਜਿਹੜਾ ਘਿਓ ਹੁੰਦਾ ਮਾੜਾ ਮੋਟਾ ਉੱਪਰ ਤਰ ਕੇ ਆ ਜਾਂਦਾ। ਬਾਕੀ ਫਿਰ ਜਿਹੜਾ ਬਚਿਆ ਹੋਵੇ ਨਾ, ਆਪਣੇ ਕੁੱਤਿਆਂ ਵਗੈਰਾ ਨੂੰ ਪਾ ਸਕਦੇ ਹਾਂ ਆਪਾਂ। ਤੇ ਇਹ ਬਾਅਦ ਚੋਂ ਰੱਖ ਦੇਵਾਂ ਮੈਂ। ਤੇ ਲਓ ਜੀ, ਇੱਧਰ ਬਣਾ ਲਈ ਆਪਾਂ ਫਟਾਫਟ ਰੋਟੀ, ਫਿਰ ਬਾਅਦ ਚੋਂ ਦੇਖਦੇ ਹਾਂ ਜੀ। ਹੋਰ ਸਫਾਈ ਸਫੂਈ ਦਾ ਕੰਮ ਹੈ, ਬਹੁਤ ਸਾਰੇ ਕੰਮ ਹੈ। ਹਾਲੇ ਵਿਹੜਾ ਧੋਣਾ ਸੀ। ਮੈਂ ਪਤਾ ਕੀ ਕਹਿੰਦੀ ਸੀ, ਮੈਂ ਕਾਰ ਕਿਤੇ ਹੋਰ ਖੁੱਲੀ ਜਿਹੀ ਜਗ੍ਹਾ 'ਚ ਖੜੀ ਕਰ ਆਓ, ਹਨਾ? ਧਵਾ ਕੇ ਲਿਆਣੀ ਹੋਣੀ ਹੈ। ਹਾਂਜੀ,
ਮੋਟਰਸਾਈਕਲ ਧੋਈ ਜਾ ਕੇ ਉਹ ਕਿਲੋ ਦੇ ਦੇ ਉਹਨੇ ਯਾਰ
ਮੈਂ ਕਿਹਾ ਕਿਤੋਂ ਧੋਣੀ ਹੈ ਤੇ ਘਰੇ ਕਿੱਥੇ ਧੋਈ ਜਾਣੀ ਹੈ।
ਇੱਧਰ ਦੇ ਦੇ
ਇਹ ਟਮਾਟਰ ਕਿੰਨੇ ਦੇ ਆ? ਨਾ ਸੌਰੀ, ਕਿੰਨੇ ਕਿੱਲੋ ਹੈ?
ਚਾਰ ਕਿਲੋ।
ਅੱਛਾ, ਟਮਾਟਰ ਵਧੀਆ ਦੇਖਿਓ, ਗਲੇ ਸੜੇ ਆ। ਕਿਵੇਂ ਦੇ ਲਿਆਂਦੇ? ਦਾਗੀ ਦਾਗੀ ਜਿਹੇ ਨਾ ਲਿਆ ਕੇ ਆਣੇ ਸੀਗੇ।
ਨਾਸਿਕ ਵਾਲਾ। दागी जी नहीं है जी इसमें, नासिक वाला टमाटर है जी ये।
ਚੱਲ ਚੱਲ, ਠੀਕ ਹੈ ਠੀਕ ਹੈ। ਕੱਦੂ ਹੁਣ ਕਿੰਨਾ ਕਹਿੰਦੇ ਪਏ ਹੋ?
बारह किलो कद्दू है जी।
ਚਲੋ
ਤਿੰਨ ਕਿਲੋ ਖੀਰੇ ਹੈ ਜੀ, ਪਾਈਆ ਅਦਰਕ ਹੈ ਜੀ।
ਅਦਰਕ ਸਾਡਾ ਇੱਕ ਇਹਦੇ ਚ ਕੱਢ ਦਿਓ, ਛੋਟੀ ਇਹਦੇ ਚ, ਕੋਈ ਨਹੀਂ, ਛੋਟੀ में निकाल दो, इसी में खीरे निकाल दो ਵੀਰ ਜੀ, ਛੋਟੀ ਚ ਕੱਢ ਦੋ ਅਦਰਕ।
इसमें?
ਹਾਂ ਹਾਂ। ਕੁਛ ਟਮਾਟਰ ਧੋ ਲਈ ਇੱਕ ਵਾਰ ਨਾ, ਪਾਣੀ ਕੱਢ ਕੇ ਦਿਮਾਗ 'ਚ ਹੀ ਨਹੀਂ ਸਾਰੀ ਚੀਜ਼ਾਂ ਸੀ। ਅੱਜ ਕੱਲ੍ਹ ਹੈ ਗਰਮੀ, ਅੱਜ ਕੱਲ੍ਹ ਬਹੁਤ ਜ਼ਰੂਰੀ ਹੈ ਹਰ ਚੀਜ਼ ਫਰਿੱਜ ਦੇ ਵਿੱਚ ਰੱਖਣੀ। ਕਹਿਣਾ ਵਿਚਾਰਾ ਇਹ ਕਹਿੰਦਾ ਹੋਣਾ ਫਰਿੱਜ, ਸ਼ੁਕਰ ਹੈ ਮੈਨੂੰ ਵੀ ਯਾਦ ਕੀਤਾ ਕਿਸੇ ਨੇ। ਤੇ ਲਓ ਜੀ, ਇਹ ਵੀ ਸਾਡੇ ਹੋ ਗਿਆ, ਟੈਨਸ਼ਨ ਖਤਮ। ਇਹ ਨਾ ਹਿੱਲਣ ਲੱਗ ਗਿਆ, ਪਤਾ ਨਹੀਂ ਕੀ ਗੱਲ।
ਤੇ ਲਓ ਜੀ, ਆਹ ਦੇਖੋ, ਹੁਣ ਸਵੇਰ ਦੇ ਲੱਗੇ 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 ਹੁਣ ਅਸੀਂ ਰਸੋਈ ਦੇ ਵਿੱਚੋਂ ਨਿਕਲੇ ਹਾਂ। ਬਹੁਤ ਸਾਰੇ ਕੰਮ ਨਿਬੇੜ ਲਏ ਮੈਂ ਫਟਾਫਟ ਸਵੇਰੇ ਤੇ ਬਸ ਪੋਚਾ ਹੁਣ ਮੈਂ ਕਿਹਾ ਰਹਿ ਗਿਆ ਸੀ, ਥੋੜ੍ਹਾ ਜਿਹਾ ਕਰ ਲਈਏ, ਪੋਚੇ ਦਾ ਕੰਮ ਨਿਬੜ ਜਾਏਗਾ, ਬਾਕੀ ਸਫਾਈਆਂ ਕੰਮ ਹੋ ਜਾਣਗੇ। ਤੇ ਅੱਜ ਬਹੁਤ ਸਾਰੇ ਕੰਮ ਐਸੇ ਨੇ ਤੇ ਹਾਲੇ ਦੇਖਦੇ ਹਾਂ ਜੀ, ਵਾਹਿਗੁਰੂ ਬੱਚੇ ਵੀ ਆ ਜਾਣਗੇ ਸੁੱਖ ਨਾਲ ਹੁਣ ਤੇ ਘਰ ਦੇ ਵੀ ਛੋਟੇ ਛੋਟੇ ਕੰਮ, ਵਿਹੜਾ ਬੂੜਾ ਧੋਵਾਂਗੇ ਦੁਬਾਰਾ। ਤੇ ਬਾਕੀ ਸਾਰੀਆਂ ਭੈਣਾਂ ਅੱਗੇ ਇੱਕ ਮੈਂ ਰਿਕੁਐਸਟ ਕਰਦੀ ਹਾਂ ਪਿਆਰ ਨਾਲ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਇੱਕ ਪਿਆਰਾ ਜਿਹਾ ਕਮੈਂਟ ਲਾਈਕ ਜ਼ਰੂਰ ਦਿਆ ਕਰੋ ਤੇ ਪਲੀਜ਼ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਹੋ ਮੈਨੂੰ ਜ਼ਰੂਰ ਦੱਸਿਆ ਕਰੋ। ਮੈਨੂੰ ਬਹੁਤ ਅੱਛਾ ਲੱਗੇਗਾ ਕਿ ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚ ਜਾਂਦੀ ਹੈ। ਬੜੀ ਖੁਸ਼ੀ ਹੁੰਦੀ ਹੈ ਮੈਨੂੰ, ਤੁਹਾਨੂੰ ਪਤਾ ਜਿੱਦਾਂ ਤੁਹਾਨੂੰ ਖੁਸ਼ੀ ਮਿਲਦੀ ਹੈ ਨਾ, ਇੱਦਾਂ ਹੀ ਮੈਨੂੰ ਵੀ ਬਹੁਤ ਸਾਰੀ ਖੁਸ਼ੀ ਮਿਲਦੀ ਹੈ। ਬਹੁਤ ਅੱਛਾ ਲੱਗਦਾ, ਬਹੁਤ ਸਾਰੀ ਭੈਣਾਂ ਦਾ ਸਪੋਰਟ ਹੈ। ਸੁਰਜੀਤ ਸਿਸਟਰ ਆਪਣਾ ਧਿਆਨ ਰੱਖਿਓ ਅੱਖਾਂ ਦਾ ਸਪੈਸ਼ਲ, ਬਹੁਤ ਸਾਰਾ ਧੰਨਵਾਦ ਤੁਹਾਡਾ, ਦੂਜੀ ਸੁਰਜੀਤ ਸਿਸਟਰ ਦਾ ਵੀ।
ਤੇ ਆਹ ਦੇਖੋ ਜੀ, ਅੰਮ੍ਰਿਤ ਕੌਰ ਕਰਨ ਲੱਗੇ ਪੱਖੇ ਸਾਫ਼। ਹੁਣ ਪੱਖਾ ਨਾ ਲਾ ਦੀ ਬੁੱਗੇ, ਥੱਲੇ ਨਾ ਖਿੱਚਦੀਆਂ। ਦੇਖੋ ਪੱਖਿਆਂ ਦੀ ਹਾਲਤ ਦੇਖ ਰਹੇ ਹੋ ਤੁਸੀਂ, ਸਾਡੇ ਪੱਖੇ ਬਹੁਤ ਗੰਦੇ ਹੋ ਗਏ ਕਿਉਂਕਿ ਬਾਹਰ ਹੈ ਨਾ, ਤੇ ਬਾਹਰੋਂ ਕੁਛ ਸਾਡੇ ਗੁਆਂਢ ਵਿੱਚ ਚੁੱਲ੍ਹਾ ਬਾਲਦੇ ਆ ਨਾ ਤੇ ਧੂੰਆਂ ਖਿੱਚਦੇ ਨੇ ਕੁਛ। ਤੁਹਾਨੂੰ ਪਤਾ ਮਿੱਟੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੋਈ ਪਈ ਹੈ। ਪੰਖ ਵੀ ਨਾ ਮੋੜੀ, ਫਿਰ ਇਹਨਾਂ ਦੀ ਹਵਾ ਨਹੀਂ ਲੱਗਦੀ ਅੰਮ੍ਰਿਤ। ਆਹ ਦੇਖੋ ਜੀ, ਪਹਿਲਾਂ ਸੁੱਕੇ ਨਾ ਕਰਕੇ ਫਿਰ ਸਰਫ ਵਾਲੇ ਨਾ ਕਰਕੇ ਫਿਰ ਕਰਦੇ ਆ। ਚੱਲ ਤੂੰ ਕਰ ਜਿੰਨਾ ਹੁੰਦਾ ਤੇਰੇ ਤੋਂ। ਅੰਮ੍ਰਿਤ ਕੌਰ ਕਰੇਗੀ ਅੱਜ ਪੱਖਿਆਂ ਦੀ ਸਫਾਈ। ਬਾਕੀ ਤੁਹਾਨੂੰ ਬਾਅਦ ਚੋਂ ਵੀ ਦਿਖਾਨੀ ਆ, ਹੁਣ ਦੇਖ ਲਓ ਚੰਗੀ ਤਰ੍ਹਾਂ, ਤੁਹਾਨੂੰ ਜ਼ੂਮ ਕਰਕੇ ਦਿਖਾਨੀ ਆ ਪੱਖਿਆਂ ਦੀ ਹਾਲਾਤ, ਠੀਕ ਹੈ? ਤੇ ਬਾਅਦ ਚੋਂ ਵੀ ਦਿਖਾਵਾਂਗੀ। ਤੇ ਅੰਮ੍ਰਿਤ ਨੇ ਚਮਕਾ ਦੇਣੇ ਹਨ ਬਸ, ਹਨਾ? ਤੇ ਲਓ ਜੀ, ਆ ਦੇਖੋ ਅੰਮ੍ਰਿਤ ਕੌਰ ਨੇ ਪੱਖਾ ਸਾਫ਼ ਕਰ ਹੀ ਦਿੱਤਾ। ਦੁਖੀ ਜੀ ਹੋ ਕੇ ਕੀਤਾ ਵੈਸੇ ਵਿਚਾਰੀ ਨੇ, ਪਰੇਸ਼ਾਨ ਜੀ ਹੋ ਕੇ।
ਤੇ ਬਾਕੀ ਜੀ ਨਵੇਂ ਕੱਲ੍ਹ ਦੀ ਕੱਲ੍ਹ ਮਿਲਾਂਗੇ ਆਪਾਂ ਤੁਹਾਨੂੰ ਨਵੇਂ ਵਲੌਗ ਵਿੱਚ, ਠੀਕ ਹੈ ਜੀ। ਅੱਜ ਸੱਚੀ ਪੁੱਛੋ ਬਹੁਤ ਥੱਕ ਚੁੱਕੇ ਹਾਂ, ਬਹੁਤ ਸਾਰੇ ਸਾਡੇ ਕੰਮ ਸੀਗੇ, ਛੋਟੇ ਛੋਟੇ ਕੰਮ ਅਸੀਂ ਬਹੁਤ ਸਾਰੇ ਨਿਬੇੜੇ ਆ। ਤੇ ਮਿਲਦੇ ਹਾਂ ਹੁਣ ਤੁਹਾਨੂੰ, ਵਾਹਿਗੁਰੂ ਸੁੱਖ ਰੱਖੇ ਬਾਬਾ ਜੀ ਦੇ ਪਾਠ ਦੇ ਨਾਲ, ਠੀਕ ਹੈ ਜੀ। ਕਮੈਂਟ ਕਰਿਓ ਪਿਆਰਾ ਜਿਹਾ ਤੇ ਵੇਖ ਦੱਸਿਓ ਜ਼ਰੂਰ ਤੁਸੀਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ।
ਕੱਲ ਨੂੰ ਪਾਠ,
ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਨੂੰ ਸਾਡੇ ਘਰ ਪਾਠ ਹੈ, ਕੱਲ੍ਹ ਨੂੰ ਪਾਠ ਦਾ ਵਲੌਗ ਜਿੱਦਾਂ ਵੀ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ ਜੀ।
ਕੱਲ ਨੂੰ ਆਏਗੀ ਇਹ ਵੀਡੀਓ।
ਇਹ ਵਾਲੀ ਵੀਡੀਓ ਹਾਂ ਕੱਲ੍ਹ ਨੂੰ ਆਏਗੀ।
ਪਾਠ ਦਾ
ਠੀਕ ਹੈ ਜੀ, ਬਾਏ ਬਾਏ। ਆਹ ਦੇਖੋ ਜੀ ਅੰਮ੍ਰਿਤ ਕੌਰ ਕਿੰਨੀ ਉੱਚੀ ਖੜੀ ਹੈ, ਇਹ ਵੀ ਧਿਆਨ ਨਾਲ ਦੇਖ ਲਓ। ਬੜੇ ਟੇਬਲਾਂ ਤੋਂ ਪਹਿਲਾਂ ਦੂਜਾ ਟੇਬਲ ਰੱਖਿਆ ਜੀ, ਫਿਰ ਇਹਨੇ ਟੇਬਲ ਰੱਖ ਕੇ ਉੱਪਰ ਅਸੀਂ ਫੱਟੀ ਲਾ ਕੇ ਇਹਨੂੰ ਦਿੱਤੀ ਸੀਗੀ।